ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ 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 ਸਾਹਿਬ ਜੀ। ਅਰਦਾਸ ਬੇਨਤੀ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰ ਗੋਬਿੰਦ ਨਾਮ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੇ ਤਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅੰਮ੍ਰਿਤ ਕੇ ਦਾਤੇ ਪੰਥ ਦੇ ਵਾਲੀ ਗੁਰੂ ਕਲਗੀਧਰ ਪਾਤਸ਼ਾਹ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਪਾਵਨ ਆਤਮਾ ਜਗਦੀ ਜੋਤ ਹਾਜ਼ਰ ਨਾਜ਼ਰ ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਤਿਨਾਂ ਦੇ ਪਾਠ ਦਰਸ਼ਨ ਦੀਦਾਰ ਉਪਦੇਸ਼ ਜੀ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਗੁਰੂ ਸਾਹਿਬਾਂ ਜੀ ਕੇ ਸਾਜੇ ਨਿਵਾਜੇ ਪੰਜਾਂ ਪਿਆਰਿਆਂ, ਚਾਰ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਸਮੂਹ ਹਟੀਆਂ ਜਪੀਆਂ ਪਿਆਰਿਆਂ ਸਚਿਆਰਿਆਂ ਨਾਮ ਜਪਿਆ, ਵੰਡ ਕਰ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿ ਵਾਹਿਗੁਰੂ ਜੀ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਹੇਤ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਦੇ ਨਾਲ ਤਨ ਚਿਰਵਾਏ, ਗੁਰਦੁਆਰਿਆਂ ਗੁਰੂ ਧਾਮਾਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਦਾ ਕੇਸਾਂ ਸੁਵਾਸਾਂ ਸੰਗ ਨਿਭਾਇਆ, ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਤਿਨਾਂ ਸਮੂਹ ਸ਼ਹੀਦਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ।
ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਗੁਰੂ ਧਾਮਾਂ ਜੀ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤ ਆਵੇ, ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਤਾਹਾਂ ਤਾਹਾਂ ਰਛਿਆ ਰਿਆਇ। ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਸਾਹਿਬ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵੇਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰਾ ਹੋਵੇ। ਬੋਲੋ ਜੀ ਵਾਹਿਗੁਰੂ ਵਾਹਿਗੁਰੂ ਜੀ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣਾ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਾਦੇ ਰਾਖੇ ਆਪ ਵਾਹਿਗੁਰੂ ਜੀ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਜੀ ਤੋਂ ਲੈ ਕੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਤੋਂ ਪਿਆਰੇ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਅੰਤਰਜਾਮੀ ਸਤਿਗੁਰੂ ਗੁਰੂ ਗਰੀਬ ਨਿਵਾਜ ਨਿਰੰਕਾਰ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ, ਜੁਗੋ ਜੁਗ ਅਟਲ ਹਾਜ਼ਰ ਨਾਜ਼ਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਆਪ ਜੀਆਂ ਦੇ ਮੁਕੱਦਸ ਪਾਵਨ ਪਵਿੱਤਰ ਚਰਨਾਂ ਵਿੱਚ ਅਰਦਾਸ ਬੇਨਤੀ ਹੈ, ਦਰ ਤੇ ਪ੍ਰਵਾਨ ਕਰਨੀ ਗੁਰੂ ਗਰੀਬ ਨਵਾਜ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਆਪ ਜੀਆਂ ਦੀ ਪਾਤਸ਼ਾਹ ਜੀ ਕੋਟਾਨ ਕੋਟਨ ਧੰਨਵਾਦ ਸ਼ੁਕਰਾਨੇ ਹਨ ਹੁਕਮ ਅੰਦਰ। ਪਾਤਸ਼ਾਹ ਜੀ ਆਪ ਜੀਆਂ ਨੇ ਚਾਰ ਪਹਿਰ ਅੰਮ੍ਰਿਤ ਵੇਲੇ ਬਖਸ਼ ਕੀਤੇ ਹਨ। ਆਪ ਜੀ ਦੀ ਕਿਰਪਾ ਦਇਆ ਸਦਕਾ ਆਪ ਜੀ ਦੇ ਪਾਵਨ ਦਰਬਾਰ ਸਜੇ, ਤਖਤਾਂ ਤੇ ਬਿਰਾਜਮਾਨ ਮੁਖਵਾ ਖੁੱਲੇ ਉਪਦੇਸ਼ ਦਰਸ਼ਨ ਦਿਦਾਰੇ ਪਵਿੱਤਰ ਗੁਰਬਾਣੀ ਦੁਆਰਾ ਨਿਹਾਲ ਕੀਤਾ।
ਆਪ ਜੀਆਂ ਦੀ ਹਜ਼ੂਰੀ ਅੰਦਰ ਮਹਾਰਾਜ ਸੱਚੇ ਪਾਤਸ਼ਾਹ ਅੰਮ੍ਰਿਤ ਵੇਲੇ ਦੇ ਪਾਵਨ ਗੁਰਬਾਣੀਆਂ ਦੇ ਨਿਤਨੇਮ ਜਾਪ ਹੋਏ। ਹਜ਼ੂਰ ਮਹਾਰਾਜ ਬਾਣੀਆਂ ਦੇ ਨਿਤਨੇਮ ਜਾਪ ਕਰਦਿਆਂ ਹਜ਼ੂਰ ਪਾਤਸ਼ਾਹ ਜੀ ਸੇਵਾ ਨਿਭਾਉਂਦਿਆਂ ਸਾਧ ਸੰਗਤ ਮਾਈ ਭਾਈ ਦਰ ਕਰਦੀਆਂ ਹਾਜ਼ਰੀਆਂ, ਆਪ ਜੀ ਦੇ ਪਾਵਨ ਦਰ ਘਰ ਦੀ ਸੇਵਾ, ਪਾਵਨ ਪਵਿੱਤਰ ਚਰਨਾਂ ਦੀ ਸੇਵਾ ਨਿਭਾਉਂਦਿਆਂ ਹੋਈਆਂ ਸੂਖਮ ਬੇਅੰਤ ਬੇਅੰਤ ਭੁੱਲਾਂ ਦੀ ਆਪ ਜੀਆਂ ਨੇ ਖਿਮਾ ਬਖਸ਼ਣੀ, ਸੁਧ ਬਾਣੀ ਸੁਧ ਸੇਵਾ ਕਰਨ ਦੀ ਸਮਰੱਥਾ ਸੁਧਾਰ ਸੋਝੀ ਬਖਸ਼ਣੀ, ਪੜ੍ਹੀ ਸੁਣੀ ਗੁਰਬਾਣੀ ਹਿਰਦਿਆਂ ਤੇ ਵਸਾਉਣੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਬਚਾਉਣਾ, ਦਰਾਈ ਸਾਧ ਸੰਗਤ ਦੀਆਂ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਦਰ ਤੇ ਪ੍ਰਵਾਨ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ, ਸਭ ਦਾ ਕਦਮ ਕਦਮ ਚੱਲਿਆ ਸਫਲਾ ਕਰਨਾ, ਦਰੋਂ ਕਰੋ ਨਾਮ ਦਾਨ, ਗੁਰ ਸਿੱਖੀ ਜੀਵਨ ਸਿਦਕ ਭਰੋਸਾ, ਸ਼ੁਭ ਮਨੋ ਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨੀਆਂ, ਬਾਣੀ ਬਾਣੇ ਦੇ ਧਾਰਨੀ ਪ੍ਰੇਮਾ ਭਗਤੀ ਸੇਵਾ ਸਿਮਰਨ ਦੀ ਦਾਤ ਬਖਸ਼ ਕਰਕੇ ਦਰੋਂ ਕਰੋ ਸਭ ਨੂੰ ਕਿਰਤਾਰ ਨਿਹਾਲ ਕਰਨਾ ਜੀ। ਨਗਰ ਖੇੜਾ ਸੁਖ ਸ਼ਾਂਤੀ ਮਾਲ ਮਨੁੱਖੀ ਜੀਵਨ ਸਭ ਦਾ ਭਲਾ ਕਰਨਾ, ਮਿਹਰ ਕਰਨੀ, ਸੁਖ ਵਰਤਾਉਣੀ ਸਤਿਗੁਰੂ ਜੀ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨਾ ਕੋ ਲਾਗੈ, ਜਾਂ ਕੀ ਪ੍ਰਭ ਆਗੇ ਅਰਦਾਸ, ਦਰ ਤੇ ਪ੍ਰਵਾਨ ਕਰਨੀ। ਗੁਰੂ ਗਰੀਬ ਨਵਾਜ ਆਪ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅੰਮ੍ਰਿਤ ਵੇਲੇ ਦੀਆਂ ਆਪ ਜੀ ਦੀਆਂ ਬਖਸ਼ੀਆਂ ਦਾਤਾਂ ਵਿੱਚੋਂ ਮਹਾਰਾਜ ਸੱਚੇ ਪਾਤਸ਼ਾਹ ਭਾਈ ਨਰਿੰਦਰ ਸਿੰਘ ਸਾਨਮ ਕੁਲਵੰਤ ਸਿੰਘ ਤਿਨਾਂ ਵੱਲੋਂ ਮਹਾਰਾਜ ਆਪ ਜੀਆਂ ਦੀ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੈ। ਦਰ ਪ੍ਰਵਾਨ ਕਰੋ ਜੀ। ਕਰੀ ਪਾਕ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗਰ ਰਾਏ। ਆਪ ਜੀ ਕਾ ਲੱਗਿਆ ਭੋ ਸੀਤ ਪ੍ਰਸਾਦ ਸੰਗਤਾਂ ਦੇ ਰਸਨੇ ਲੈ ਵਰਤਾਉਣ ਦੀ ਆਗਿਆ ਬਖਸ਼ੋ। ਜੋ ਛਕੇ ਆਪ ਜੀ ਦਾ ਸਵਾਸ ਸਵਾਸ ਪਵਿੱਤਰ ਨਾਮ ਚਿਤ ਆਵੇ। ਕਲਾ ਵਾਹਿਗੁਰੂ ਆਪ ਜੀ ਕੀ ਵਰਤੇ ਮਹਾਰਾਜ ਕਿਰਪਾ ਕਰਨੀ, ਦਰੋਂ ਕਰੋ ਸ਼ੁਭ ਭਾਵਨਾਵਾਂ ਮਨੋ ਕਾਮਨਾਵਾਂ ਪੂਰੀਆਂ ਕਰਨੀਆਂ। ਮਹਾਰਾਜ ਸੱਚੇ ਪਾਤਸ਼ਾਹ ਸੁਖ ਸ਼ਾਂਤੀ ਦੀ ਦਾਤ ਬਖਸ਼ਣੀ, ਚੜ੍ਹਦੀਆਂ ਕਲਾ ਬਖਸ਼ਣੀਆਂ, ਕਾਰਜ ਰਾਸ ਕਰਨੇ, ਰਸਤਾ ਬਸਤਾ ਭੰਡਾਰੇ ਭਰਪੂਰ ਕਰਨੇ, ਕਮਾਈਆਂ ਬਰਕਤਾਂ ਪਾਉਣੀਆਂ, ਸੇਵਾ ਦਰ ਪ੍ਰਵਾਨ ਕਰਨੀ। ਮਹਾਰਾਜ ਕਰੋ ਕਿਰਪਾ ਆਪ ਜੀਆਂ ਦੇ ਪਾਵਨ ਪਵਿੱਤਰ ਮੁਖ ਵਾਕ ਹੁਕਮਨਾਮੇ ਬਖਸ਼ੋ, ਹੁਕਮ ਤੇ ਚੱਲਣ ਦੇ ਸਮਰੱਥਾ ਬਲ ਬਖਸ਼ਣੇ ਆਪ ਜੀ ਦੇ ਹਜੂਰ। ਸਮੂਹ ਸਰਬੱਤ ਸਾਧ ਸੰਗਤ ਟਹਿਲੀਆਂ ਜੀ ਕੀ ਅਰਦਾਸ ਦਰ ਤੇ ਪ੍ਰਵਾਨ ਸਰਬੱਤ ਦੇ ਕਾਰਜ ਰਾਸ। ਆਪ ਜੀਆਂ ਦੇ ਪਾਵਨ ਪਵਿੱਤਰ ਚਰਨਾਂ ਕਮਲਾਂ ਪਾਸ ਸਿੱਖ ਪੜ੍ਹਦੇ ਸੁਣਦੇ ਸਭ ਲਾਹੇਵੰਦ ਹੋਵਨ ਸੇਈ ਪਿਆਰੇ ਮਿਲ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾਇਆ ਗਿਆ ਭਈ ਅਕਾਲ ਕੀ ਤਵ ਚਲਾਇਆ, ਸਾਧ ਸਿਖਨ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ। ਪ੍ਰਗਟ ਗੁਰਾਂ ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ। ਆਕੀ ਰਹੇ ਖਵਾਰ ਹੋਏ ਸਾ ਮਿਲੈ, ਬਜੇ ਸ਼ਰਨ ਜੋ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸ਼ਰਦਾ ਕਰ ਸੇਵੰਦੇ ਵਾਹਿਗੁਰੂ ਪਾਰ ਉਤਾਰਨ ਹਾਰ। ਬੋਲੇ ਸੋ ਨਿਹਾਲ। ਸਾਤ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਓ ਬਿਰਦ ਬਣੇ ਦੀ ਲਾਜ। ਚੇਤਾ ਗੁਪਤੋ ਸ਼ਹੀਦੋ ਸਿੰਘੋ ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੁਨ ਨਾਮ ਪਿਆਰੇ, ਇਹ ਬੇਨਤੀ ਮੇਰੀ, ਤੂੰ ਨਿਜ ਘਰ ਵਸਿਆੜਾ, ਹਉ ਰੁਲ ਭਸਮੈ ਢੇਰੀ। ਬਿਨ ਆਪਣੇ ਨਾਏ ਕੋਈ ਨਾ ਚਾਹੇ, ਕਿਆ ਕਹੀਏ ਕਿਆ ਕੀਜੈ। ਅੰਮ੍ਰਿਤ ਨਾਮ ਰਸਨ ਰਸ ਰਸਨਾ, ਗੁਰ ਸ਼ਬਦੀ ਰਸ ਪੀਜੈ। ਹਮ ਅਵਗਨ ਪਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੈ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੈ ਮਿਲੰਤ ਜਮ ਤਰਾਸ ਮਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ।
ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰਿਓ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੇ ਮਨ ਮਾਹੀ, ਜਨਮ ਜਨਮ ਕੇ ਕਿਲ ਵਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤਰ ਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤਰ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੀ ਹਾਂ ਗੁਰਮੁਖ ਪਿਆਰਿਓ, ਜੋ ਉਸ ਮਾਲਕ ਨਿਰੰਕਾਰ ਪਿਤਾ ਜੀ ਨੇ ਆਪਣੇ ਸਾਰਿਆਂ ਤੇ ਕਿਰਪਾ ਕੀਤੀ, ਆਪਾਂ ਨੂੰ ਸੰਗਤ ਵਿੱਚ ਲਿਆ ਕੇ ਬਿਠਾਇਆ ਏ। ਤੇ ਗੁਰਮੁਖੋ, ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਆਪੇ ਸੰਗਤ ਸੱਦ ਬਹਾਲੇ, ਕਿ ਉਹ ਮਾਲਕ ਸਾਨੂੰ ਆਪ ਸੰਗਤ ਵਿੱਚ ਲੈ ਕੇ ਆਉਂਦਾ ਹੈ। ਕਿਉਂ ਲੈ ਕੇ ਆਉਂਦਾ ਹੈ? ਸਤਿਗੁਰ ਸਾਨੂੰ ਸਮਝਾਉਣਾ ਕਰਦੇ ਨੇ, ਜਾਂ ਤੂੰ ਤੁਸਹਿ ਮਿਹਰਬਾਨ, ਜਿਨ੍ਹਾਂ ਤੇ ਉਹ ਮਾਲਕ ਤੁੱਠ ਜਾਂਦਾ ਹੈ, ਜਿਨ੍ਹਾਂ ਤੇ ਉਹ ਖੁਸ਼ ਹੁੰਦਾ ਹੈ, ਤੇ ਫਿਰ ਅਸੀਂ ਆਪਣੇ ਮਨ ਵਿੱਚ ਇਹ ਵਿਚਾਰ ਕਰਦੇ ਹਾਂ ਤੇ ਸਾਡੇ ਤੇ ਕਿਉਂ ਖੁਸ਼ ਹੋਇਆ? ਸਾਰੇ ਨਗਰ ਦੇ ਵਿੱਚੋਂ ਅਸੀਂ ਗੁਰੂ ਘਰ ਆ ਕੇ ਕਿਉਂ ਬੈਠੇ ਹਾਂ, ਸਾਡੇ ਤੇ ਕਿਉਂ ਖੁਸ਼ ਹੋਇਆ? ਤੇ ਗੁਰਮੁਖੋ, ਸਤਿਗੁਰਾਂ ਦੀ ਬਾਣੀ ਦਾ ਫਰਮਾਨ ਹੈ, ਕੋਈ ਚੰਗੇ ਕਰਮ ਅਸੀਂ ਕੀਤੇ ਪਿਛਲੇ ਜਨਮ 'ਚ ਕਿ ਸਾਡੀ ਮਾਲਕ ਨਾਲ ਪ੍ਰੀਤ ਬਣੀ ਥੋੜੀ ਬਾਤੀ। ਗੁਰਮੁਖੋ, ਸਤਿਗੁਰ ਸਾਨੂੰ ਦੱਸਦੇ ਨੇ ਕਿ ਬਿਨ ਭਾਗਾਂ ਸਤ ਸੰਗ ਨ ਲੱਭੇ। ਬਿਨਾਂ ਭਾਗਾਂ ਤੋਂ ਗੁਰਮੁਖੋ ਇਹੋ ਜਿਹੀ ਸੱਚੀ ਸੰਗਤ ਸਾਨੂੰ ਨਹੀਂ ਮਿਲਦੀ। ਬਿਨ ਭਾਗਾਂ ਸਤ ਸੰਗ ਨ ਲੱਭੇ, ਬਿਨ ਸੰਗਤ ਮੈਲ ਧਰੀਜੇ ਜੀਓ। ਕਿ ਜਦੋਂ ਅਸੀਂ ਸੰਗਤ ਵਿੱਚ ਜਾਵਾਂਗੇ ਹੀ ਨਹੀਂ, ਤੇ ਫਿਰ ਤਾਂ ਗੁਰਮੁਖੋ ਮਨ ਨੂੰ ਮੈਲ ਲੱਗੀ ਜਾਣੀ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਬੜੇ ਪਿਆਰ ਨਾਲ ਸਾਨੂੰ ਦੱਸਦੇ ਕਿ ਪੁੱਤ, ਸੰਗਤ ਦਾ ਲਾਹਾ ਕੀ ਹੈ? ਸੰਗਤ ਵਿੱਚ ਆ ਕੇ ਗੁਰਮੁਖੋ ਸਾਡੇ ਮਨ ਨੂੰ ਮਾਲਕ ਪ੍ਰਤੀ ਰੰਗ ਚੜ੍ਹਦਾ ਏ। ਸੰਗਤ ਵਿੱਚ ਆ ਕੇ ਸਾਡੇ ਮਨ ਨੂੰ ਰੰਗ ਲੱਗਦਾ ਏ ਨਾਮ ਦਾ, ਤੇ ਉਹਦੇ ਨਾਲ ਸਾਡੇ ਮਨ ਤੇ ਲੱਗੀ ਹੋਈ ਮੈਲ ਲਹਿ ਜਾਂਦੀ ਏ, ਜਿਵੇਂ ਕੱਪੜਿਆਂ ਤੇ ਲੱਗੀ ਹੋਈ ਮੈਲ ਲਹਿ ਜਾਂਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਜਪਜੀ ਜੈ ਜਪਜੀ ਸਾਹਿਬ ਜੀ ਦੀ ਬਾਣੀ 'ਚ ਸਾਨੂੰ ਸਮਝਾਉਣਾ ਕਰਦੇ, ਪੁੱਤ ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਓ ਧੋਏ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਗੁਰਮੁਖੋ, ਏਦਾਂ ਸਾਡੇ ਮਨ ਤੇ ਮੈਲ ਜਿਹੜੀ ਲੱਗੀ ਹੋਈ ਹੈ ਨਾ, ਉਹ ਲਹਿ ਜਾਂਦੀ। ਸਤਿਗੁਰ ਦੱਸਦੇ ਨੇ, ਕਹਿੰਦੇ ਮਨ ਤਨ ਧੋਵੋ ਸ਼ਬਦ ਵਿਚਾਰੀ। ਜਦੋਂ ਅਸੀਂ ਸਤਿਗੁਰਾਂ ਦੀ ਬਾਣੀ ਦੀ ਵਿਚਾਰ ਕਰਦੇ ਆ ਨਾ ਗੁਰਮੁਖੋ, ਜੇ ਤਾਂ ਸਾਡਾ ਮਨ ਸੁਣਦਾ ਪਿਆ ਏ ਤੇ ਇਹਦੇ ਮਨ ਤੋਂ ਲੱਗੀ ਹੋਈ ਵਿਚਾਰਾਂ ਰੂਪੀ ਮੈਲ ਲਹਿ ਜਾਂਦੀ ਏ। ਤੇ ਅੱਜ ਦਾ ਹੁਕਮ।
ਸਾਡੇ ਪੰਜਵੇਂ ਪਾਤਸ਼ਾਹ ਜੀ ਮਹਾਰਾਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਗੁਰਮੁਖੋ, ਸਭ ਤੋਂ ਪਹਿਲਾਂ ਤਾਂ ਬਲਿਹਾਰੇ ਜਾਈਏ ਐਸੇ ਮਹਾਂਪੁਰਖਾਂ ਦੇ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਗੁਰੂ ਸਾਹਿਬ ਜੀਆਂ ਦੇ ਬਲਿਹਾਰੇ ਜਾਈਏ ਕਿ ਗੁਰਮੁਖੋ ਉਹਨਾਂ ਦੇ ਨਾਲ ਇੰਨੀ ਦੁਬਿਧਾ ਕੀਤੀ ਗਈ, ਇੰਨੀ ਈਰਖਾ ਕੀਤੀ ਗਈ, ਉਹ ਫਿਰ ਵੀ ਬਾਣੀ ਕਿੱਡੇ ਪਿਆਰ ਨਾਲ ਉਚਾਰਨ ਕਰ ਰਿਹਾ ਹੈ। ਕੋਈ ਉਹਨਾਂ ਨੂੰ ਮਾਰਨ ਦਾ ਯਤਨ ਕਰ ਰਿਹਾ ਹੈ ਤੇ ਉਹ ਪਤਾ ਕੀ ਕਹਿ ਰਹੇ? ਕਹਿੰਦੇ ਗੁਰ ਆਪਣੇ ਉੱਪਰ ਬਲ ਜਾਈਏ। ਇੱਕ ਪਾਸੇ ਤਾਂ ਉਹਨਾਂ ਦਾ ਭਰਾ ਹੀ ਉਹਨਾਂ ਨਾਲ ਇੰਨੀ ਦੁਬਿਧਾ ਕਰ ਰਿਹਾ ਹੈ, ਈਰਖਾ ਕਰ ਰਿਹਾ ਹੈ, ਤੇ ਗੁਰੂ ਸਾਹਿਬ ਕੀ ਕਹਿ ਰਹੇ? ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰ ਜਾਣਾ। ਗੁਰ ਆਪਣੇ ਉੱਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਕਿ ਜੋ ਉਸ ਮਾਲਕ ਨਿਰੰਕਾਰ ਨੇ ਮੈਨੂੰ ਦੇਤਾ ਹੈ ਨਾ, ਮੈਂ ਬੜਾ ਖੁਸ਼ ਹਾਂ, ਮੈਂ ਬਲਿਹਾਰ ਜਾਣਾ ਉਸ ਗੁਰੂ ਤੋਂ। ਤੇ ਕੀ ਕਹਿ ਰਹੇ? ਕਹਿੰਦੇ ਅਸੀਂ ਕੀ ਕਰਨਾ ਹੈ ਹੁਣ? ਆਠ ਪਹਿਰ ਹਰ ਹਰ ਜਸ ਗਾਈਏ, ਉਸ ਮਾਲਕ ਦਾ ਹਰ ਵੇਲੇ ਜਸ ਗਾਈਏ। ਤੇ ਗੁਰਮੁਖੋ, ਜਦੋਂ ਅਸੀਂ ਆਪਣੇ ਅੰਦਰ ਝਾਤੀ ਮਾਰਦੇ ਆ ਨਾ ਜੀ, ਕਿ ਅਸੀਂ ਸਾਰੀ ਦਿਹਾੜੀ ਕਿੰਨਾ ਕੁ ਜਸ ਗਾਉਨੇ ਆ, ਕਾਹਦਾ ਜਸ ਗਾਉਣੇ? ਅਸੀਂ ਜਸ ਗਾਉਣੇ ਆ ਲੜਾਈ ਝਗੜੇ ਦਾ, ਅਸੀਂ ਜਸ ਗਾਉਣੇ ਆ ਸਾਰੀ ਦਿਹਾੜੀ ਦੁਬਿਧਾ ਈਰਖਾ ਦਾ। ਗੁਰਮੁਖੋ, ਪਰਿਵਾਰ ਦੇ ਵਿੱਚ ਮੈਂਬਰ ਸਾਡੇ ਪੰਜ, ਛੇ, ਸੱਤ, ਅੱਠ, ਦਸ ਵੱਧ ਤੋਂ ਵੱਧ ਹੋਣਗੇ। ਸਾਡੇ ਮੈਂਬਰਾਂ ਦੇ ਆਪਸ ਚ ਵਿਚਾਰ ਨਹੀਂ ਰਲਦੇ ਜੀ, ਅਸੀਂ ਸਾਰੀ ਦਿਹਾੜੀ ਉਹਨਾਂ ਨਾਲ ਹੀ ਲੜਾਈ ਝਗੜੇ ਕਰੀ ਜਾਂਦੇ। ਗੁਰੂ ਸਾਡਾ ਕਹਿ ਰਿਹਾ ਹੈ ਕਿ ਆਠ ਪਹਿਰ ਹਰ ਹਰ ਜਸ ਗਾਈਏ, ਅਸੀਂ ਕਹਿੰਦੇ ਆ ਵੀ ਅਸੀਂ ਸਾਰੀ ਦਿਹਾੜੀ ਜੁੰਡਿਓ ਜੁੰਡੀ ਹੋਈਏ। ਤੇ ਗੁਰਮੁਖੋ, ਅਸੀਂ ਗੁਰੂ ਦੇ ਸਿੱਖ ਬਣੀਏ। ਗੁਰੂ ਸਾਡਾ ਕੀ ਕਹਿ ਰਿਹਾ ਹੈ? ਸਿਮਰੋ ਸੋ ਪ੍ਰਭ ਆਪਣਾ ਸੁਆਮੀ। ਸਾਡੇ ਕੋਲ ਤਾਂ ਗੁਰਮੁਖੋ ਸਮਾਂ ਹੀ ਨਹੀਂ ਹੋਣਾ ਚਾਹੀਦਾ ਲੜਾਈ ਝਗੜੇ ਦਾ। ਸਾਡੇ ਕੋਲੇ ਤਾਂ ਸਾਨੂੰ ਤਾਂ ਇਹ ਚਾਹੀਦਾ ਹੈ ਕਿ ਅਸੀਂ ਹਰ ਵੇਲੇ ਉਸ ਸੁਆਮੀ ਨੂੰ ਸਿਮਰਨਾ ਹੈ। ਕਿਹਨੂੰ ਸਿਮਰਨਾ ਹੈ? ਸਗਲ ਘਟਾ ਕਾ ਅੰਤਰ ਜਾਮੀ। ਉਹ ਗੁਰਮੁਖੋ ਜਿਹੜਾ ਸਾਰੇ ਘਟਾਂ ਨੂੰ ਜਾਣਦਾ ਏ, ਜਿਹੜਾ ਸਾਡੇ ਅੰਦਰ ਦੀ ਜਾਣਦਾ ਏ, ਗੁਰਮੁਖੋ ਅਸੀਂ ਉਸ ਨੂੰ ਸਿਮਰਨਾ ਸੀ। ਪਰ ਹੋ ਕੀ ਰਿਹਾ? ਰਹਾਉ ਚਰਨ ਕਮਲ ਸਿਉ ਲਾਗੀ ਪ੍ਰੀਤ, ਅਸੀਂ ਉਹਦੇ ਚਰਨਾਂ ਕਮਲਾਂ ਨਾਲ ਪ੍ਰੀਤ ਲਾਉਣੀ ਸੀ। ਸਾਚੀ ਪੂਰਨ ਨਿਰਮਲ ਰੀਤ। ਸਤਿਗੁਰ ਕਹਿ ਰਹੇ ਇਹ ਸੱਚੀ ਕਮਾਈ ਸੀ ਸਾਡੀ, ਇਹ ਨਿਰਮਲ ਜਿਹਨੂੰ ਆਪਾਂ ਕਹਿੰਦੇ ਬੜੀ ਪਿਆਰੀ ਗੱਲ ਸੀ, ਨਿਰਮਲ ਰੀਤ ਸੀ। ਫਿਰ ਕੀ ਕਹਿ ਰਹੇ? ਕਹਿੰਦੇ ਸੰਤ ਪ੍ਰਸਾਦ ਵਸੇ ਮਨ ਮਾਹੀ। ਪਰ ਸਤਿਗੁਰ ਕਹਿ ਰਹੇ ਪੁੱਤ, ਕਿਸੇ ਪੂਰਨ ਸੰਤ, ਕਿਸੇ ਪੂਰਨ ਸਾਧੂ ਦੇ ਸੰਗ ਤੋਂ ਬਿਨਾ ਮਾਲਕ ਨਹੀਂ ਜੇ ਹਿਰਦੇ 'ਚ ਵਸਦਾ।
ਕੀ ਕਹਿ ਰਹੇ? ਕਹਿੰਦੇ ਸੰਤ ਪ੍ਰਸਾਦ ਵਸੇ ਮਨ ਮਾਹੀ। ਕਿਉਂਕਿ ਗੁਰਮੁਖੋ, ਜਦੋਂ ਅਸੀਂ ਕਿਸੇ ਮਹਾਂਪੁਰਖ ਪੂਰਨ ਦੀ ਸੰਗਤ ਕਰਦੇ ਆ ਨਾ, ਉਹ ਸਾਡੇ ਮਨ ਨੂੰ ਵਾਰ-ਵਾਰ ਇਹੋ ਹੀ ਗਿਆਨ ਦੇਈ ਜਾਂਦੇ ਕਿ ਪੁੱਤ, ਤੁਸੀਂ ਉਸ ਮਾਲਕ ਤੋਂ ਵਿਛੜੇ ਹੋਏ ਜੇ ਤੇ ਤੁਸੀਂ ਉਸ ਮਾਲਕ ਨਾਲ ਮਿਲਾਪ ਕਰ ਲਓ, ਤੇ ਫਿਰ ਕੀ ਹੋਏਗਾ? ਕਹਿੰਦੇ ਜਨਮ ਜਨਮ ਕੇ ਕਿਲਵਿਖ ਜਾਈ। ਜਦੋਂ ਅਸੀਂ ਸੰਤਾਂ ਦੀ ਸੰਗਤ ਕਰਦੇ ਆਂ, ਉਹ ਸਾਡੇ ਤੇ ਕਿਰਪਾ ਕਰਦੇ ਨੇ, ਸਾਡੇ ਹਿਰਦੇ 'ਚ ਨਾਮ ਵਸਦਾ ਹੈ, ਤੇ ਫਿਰ ਕੀ ਹੁੰਦਾ ਹੈ? ਕਹਿੰਦੇ ਜਨਮ ਜਨਮ ਕੇ ਕਿਲਵਿਖ ਜਾਹੀ। ਜਨਮਾਂ ਜਨਮਾਂ ਦੇ ਜਿੰਨੇ ਵੀ ਅਸੀਂ ਪਾਪ ਇਕੱਠੇ ਕੀਤੇ ਨਾ ਜੀ ਇਸ ਮਨ ਦੇ ਅੰਦਰ, ਉਹ ਸਾਰੇ ਕਹਿੰਦੇ ਚਲੇ ਜਾਣਗੇ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੇ ਸੰਤ ਰਵਾਲਾ। ਕੀ ਗੁਰਮੁਖੋ, ਅਸੀਂ ਵੀ ਮਾਲਕ ਦੇ ਚਰਨਾਂ 'ਚ ਮਿੰਨਤ ਕਰਨੀ ਕਿ ਨਿਰੰਕਾਰ ਸਾਡੇ ਤੇ ਕਿਰਪਾ ਕਰ। ਅਸੀਂ ਵੀ ਮੰਗਦੇ ਆਂ ਉਹਨਾਂ ਮਹਾਂਪੁਰਖਾਂ ਦੀ ਸੰਗਤ, ਉਹਨਾਂ ਸੰਤ ਜਨਾਂ ਦੀ ਸੰਗਤ, ਜਿਨ੍ਹਾਂ ਦੀ ਸੰਗਤ ਕਰਕੇ ਸਾਡਾ ਮਾਲਕ ਨਾਲ ਪ੍ਰੇਮ ਬਣ ਜੇ, ਜਿਨ੍ਹਾਂ ਦੀ ਸੰਗਤ ਕਰਕੇ ਸਾਡੇ ਵੀ ਮਨ ਵਿੱਚ ਚਾਅ ਪੈਦਾ ਹੋਵੇ ਉਸ ਮਾਲਕ ਨੂੰ ਮਿਲਣ ਦਾ। ਤੇ ਗੁਰਮੁਖੋ, ਆਪਾਂ ਮਾਲਕ ਦੇ ਚਰਨਾਂ 'ਚ ਮਿੰਨਤ ਕਰਨੀ। ਸੁਣ ਨਾ ਪਿਆਰੇ ਇਹ ਬੇਨੰਤੀ ਮੇਰੀ, ਤੂੰ ਨਿਜ ਘਰ ਵਸਿਅੜਾ ਹਉ ਰੁੱਲ ਭਸਮੈ ਢੇਰੀ। ਕਿ ਉਹ ਨਿਰੰਕਾਰ ਪਿਤਾ ਮਾਲਕ ਸਾਡੇ ਨਿਜ ਘਰ ਦੇ ਵਿੱਚ ਵਸਦਾ ਗੁਰਮੁਖੋ, ਅਸੀਂ ਉਸ ਤੋਂ ਵਿਛੜ ਕੇ ਜਿਵੇਂ ਇੱਕ ਸਵਾਹ ਦੀ ਢੇਰੀ ਖਿੱਲਰ ਜਾਂਦੀ ਹੈ ਨਾ ਜੀ, ਅਸੀਂ ਉਸ ਮਾਲਕ ਦੇ ਚਰਨਾਂ 'ਚ ਮਿੰਨਤਾਂ ਕਰਨੀਆਂ ਕਿ ਅਸੀਂ ਇੱਦਾਂ ਰੁਲਦੇ ਫਿਰਦੇ ਹਾਂ। ਇਹ ਵਿਚਾਰ, ਇਹ ਤ੍ਰੈ ਗੁਣ ਦੇ ਵਿੱਚ ਗੁਰਮੁਖੋ ਸਾਡਾ ਮਨ ਇਸ ਤਰ੍ਹਾਂ ਸੁੱਤਾ ਏ ਕਿ ਸਾਨੂੰ ਜਾਗਣ ਦਾ ਸਮਾਂ ਹੀ ਨਹੀਂ ਦੇ ਰਿਹਾ। ਜੋ ਸਤਿਗੁਰ ਦੱਸਦੇ ਨਾ ਜੀ ਸਾਨੂੰ, ਤਿਹੀ ਗੁਣੀ ਸੰਸਾਰ ਭਰਮ ਸੁੱਤਾ ਸੁੱਤਿਆਂ ਰੈਨ ਵਿਹਾਣੀ। ਗੁਰਮੁਖੋ, ਇਹਨਾਂ ਤ੍ਰੈ ਗੁਣਾਂ ਦੇ ਵਿੱਚ ਸੁੱਤਿਆਂ ਸਾਡੀ ਜ਼ਿੰਦਗੀ ਬਤੀਤ ਹੁੰਦੀ ਜਾ ਰਹੀ ਹੈ। ਆਪਾਂ ਉਸ ਮਾਲਕ ਦੇ ਚਰਨਾਂ 'ਚ ਮਿਹਨਤ ਕਰਨੀ ਹੈ। ਬਿਨ ਆਪਣੇ ਨਾਹੇ ਕੋਹੇ ਨਾ ਚਾਹੇ, ਕਿ ਬਿਨਾਂ ਮੈਨੂੰ ਤੇਰੇ ਨਾਮ ਤੋਂ ਬਿਨਾਂ ਹੋਰ ਕੁਝ ਨਹੀਂ ਚਾਹੀਦਾ। ਤੁਸੀਂ ਦੱਸੋ ਕਿਆ ਕਹੀਏ ਕਿਆ ਕੀਜੈ, ਮੈਂ ਕੀ ਕਰਾਂ, ਕਿਆ ਕਵਾਂ ਕਿਆ ਕਹੀਏ, ਕੀ ਕੀ ਬੋਲਾਂ।